ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਜੇਕਰ ਤੁਸੀਂ ਤਹਿਸੀਲ ਅਨੰਦਪੁਰ ਦੇ nurpurbedi ਖੇਤਰ ਦੇ ਵਿੱਚ ਰਹਿਣ ਵਾਲੇ ਹੋ ਤਾਂ ਇਹ ਖਬਰ ਤੁਹਾਡੇ ਲਈ ਖਾਸ ਹੋਣ ਵਾਲੀ ਹੈ, ਕਿਉਂਕਿ ਧਾਰਮਿਕ ਭਾਵਨਾਵਾਂ ਦੇ ਵਿੱਚ ਉਲਝਾ ਕੇ ਹਿਪਨੋਟਾਈਜ਼ ਕਰਕੇ ਲੱਖਾਂ ਰੁਪਏ ਦੀ ਵਾਰਦਾਤ ਕਰਨ ਵਾਲਾ ਗਿਰੋਹ ਇਲਾਕੇ ਦੇ ਵਿੱਚ ਫਿਰ ਰਿਹਾ ਹੈ। ਭਾਵੇਂ nurpurbedi ਖੇਤਰ ਦੇ ਵਿੱਚ ਦਿਨ ਪ੍ਰਤੀ ਦਿਨ ਚੋਰੀ, ਡਕੈਤੀ ਅਤੇ ਲੁੱਟ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਬੇਸ਼ੱਕ ਸਥਾਨਕ police ਵੱਲੋਂ ਸਖਤੀ ਨਾਲ ਕੰਮ ਕੀਤਾ ਜਾ ਰਿਹਾ ਹੈ, ਪਰੰਤੂ ਦੂਜੇ ਪਾਸੇ ਲੁੱਟ-ਖੋਹ ਦੀਆਂ ਵਾਰਦਾਤਾਂ ਕਰਨ ਵਾਲੇ ਨਵੇਂ-ਨਵੇਂ ਤਰੀਕੇ ਅਪਣਾ ਕੇ ਆਪਣੀ ਕਾਰਵਾਈ ਨੂੰ ਅੰਜਾਮ ਦੇ ਰਹੇ ਹਨ। ਅਜਿਹਾ ਹੀ ਇੱਕ ਮਾਮਲਾ nurpurbedi ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਆਏ ਇੱਕ ਬਜ਼ੁਰਗ ਜੋੜੇ ਨੂੰ ਧਾਰਮਿਕ ਭਾਵਨਾਵਾਂ ਦੇ ਵਿੱਚ ਉਲਝਾ ਕੇ ਸਮੋਹਿਤ ਕਰ ਉਹਨਾਂ ਕੋਲੋਂ 2.5 ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲੁੱਟ ਦਾ ਸ਼ਿਕਾਰ ਹੋਏ ਔਰਤ ਬਿਮਲਾ ਦੇਵੀ ਪਤੀ ਬਲਵੀਰ ਸਿੰਘ ਵਾਸੀ ਪਿੰਡ ਸਮੀਰੋਵਾਲ ਨੇ ਦੱਸਿਆ ਕਿ ਜਦੋਂ ਅਸੀਂ ਕੱਲ ਨੂਰਪੁਰ ਦੇ ਬਾਜ਼ਾਰ ਦੇ ਵਿੱਚ ਕੁਝ ਖਰੀਦਦਾਰੀ ਕਰਨ ਤੋਂ ਬਾਅਦ ਬੱਸ ਸਟੈਂਡ ਦੇ ਨਜ਼ਦੀਕ ਚੌਹਾਨ ਸਵੀਟ ਸ਼ੋਪ ਤੋਂ ਸਮੋਸੇ ਲੈ ਕੇ ਬਾਹਰ ਆਏ ਤਾਂ ਇੱਕ ਚਿੱਟੇ ਕੱਪੜੇ ਵਾਲੇ ਵਿਅਕਤੀ ਨੇ ਉਸ ਕੋਲ ਆ ਕੇ ਸ਼ਿਵ ਮੰਦਿਰ ਦਾ ਪਤਾ ਪੁੱਛਿਆ ਤਾਂ ਅਸੀਂ ਉਹਨਾਂ ਨੂੰ ਮਨਾ ਕਰ ਦਿੱਤਾ ਕਿ ਸਾਨੂੰ ਨਹੀਂ ਪਤਾ। ਤਾਂ ਇਸ ਤੋਂ ਬਾਅਦ ਅਸੀਂ ਅੱਗੇ ਚਲੇ ਗਏ ਤੇ ਜਦੋਂ ਅਸੀਂ ਤਹਿਸੀਲ ਕੰਪਲੈਕਸ ਨੂੰ ਪਾਰ ਕਰਕੇ ਅੱਗੇ ਪਹੁੰਚੇ ਤਾਂ ਪਿੱਛੋਂ ਇੱਕ ਮੋਟਰਸਾਈਕਲ ਸਵਾਰ ਔਰਤ ਤੇ ਮਰਦ ਉਹਨਾਂ ਦੇ ਬਰਾਬਰ ਆਏ ਤੇ ਉਹਨਾਂ ਨੂੰ ਰੁਕਣ ਦੇ ਲਈ ਕਿਹਾ ਤੇ ਉਹਨਾਂ ਨੇ ਪੁੱਛਿਆ, ਜੋ ਵਿਅਕਤੀ ਤੁਹਾਨੂੰ ਪਿੱਛੇ ਮਿਲਿਆ ਸੀ ਉਸਨੇ ਤੁਹਾਨੂੰ ਕੀ ਕਿਹਾ? ਅਸੀਂ ਕਿਹਾ ਕਿ ਉਹ ਸਾਡੇ ਕੋਲੋਂ ਸ਼ਿਵ ਮੰਦਿਰ ਦਾ ਪਤਾ ਪੁੱਛ ਰਿਹਾ ਸੀ ਤੇ ਸਾਨੂੰ ਪਤਾ ਨਹੀਂ ਸੀ, ਅਸੀਂ ਮਨਾ ਕਰ ਦਿੱਤਾ। ਇਸ ਤੋਂ ਬਾਅਦ ਉਕਤ ਵਿਅਕਤੀ ਨੇ ਕਿਹਾ ਕਿ ਉਹ ਬਹੁਤ ਕਰਨੀ ਵਾਲਾ ਵਿਅਕਤੀ ਹੈ, ਅੱਜ ਉਹ ਸਫੇਦ ਕੱਪੜਿਆਂ ਦੇ ਵਿੱਚ ਹੈ ਪਰੰਤੂ ਉਹ ਬਿਲਕੁਲ nangal ਰਹਿੰਦਾ ਹੈ। ਇਸ ਤੋਂ ਬਾਅਦ ਉਹ ਸਾਡੇ ਨਾਲ ਗੱਲਾਂ ਕਰਨ ਲੱਗ ਪਿਆ। ਇੰਨੇ ਨੂੰ ਹੀ ਉਹੀ ਵਿਅਕਤੀ ਜੋ ਸਾਨੂੰ ਬੱਸ ਅੱਡੇ ਤੇ ਮਿਲਿਆ ਸੀ ਉਹ ਸਾਹਮਣੇ ਤੋਂ ਪੈਦਲ ਆ ਗਿਆ ਤੇ ਉਸਨੇ ਇੱਕ ਵਿਅਕਤੀ ਨੂੰ ਡਾਂਟਿਆ। ਇਸ ਤੋਂ ਬਾਅਦ ਸਾਨੂੰ ਕੁਝ ਵੀ ਪਤਾ ਨਹੀਂ ਲੱਗਿਆ ਤੇ ਉਸਨੇ ਸਾਨੂੰ ਦੋ ਕਾਗਜ਼ ਦੇ ਟੁਕੜੇ ਦੇ ਕੇ ਕਿਹਾ ਕਿ ਆਪਣੇ ਗਹਿਣੇ ਇਸ ਦੇ ਵਿੱਚ ਰੱਖ ਦਿਓ ਤੇ ਮੇਰੀ ਪਤਨੀ ਨੇ ਆਪਣੇ ਆਪ ਗਹਿਣੇ ਖੋਲ ਕੇ ਉਸ ਦੇ ਵਿੱਚ ਰੱਖ ਦਿੱਤੇ ਤੇ ਉਸਨੇ ਉਹ ਗਹਿਣੇ ਇੱਕ ਰੁਮਾਲ ਦੇ ਵਿੱਚ ਬੰਨ੍ਹ ਕੇ ਸਾਨੂੰ ਰੁਮਾਲ ਦਿੱਤਾ ਤੇ ਕਿਹਾ ਕਿ ਇਸ ਨੂੰ ਘਰ ਜਾ ਕੇ ਖੋਲ੍ਹਣਾ ਤੇ ਜਦੋਂ ਅਸੀਂ ਇਸ ਨੂੰ ਘਰ ਜਾ ਕੇ ਖੋਲ੍ਹਿਆ ਤਾਂ ਇਸ ਦੇ ਵਿੱਚ ਸਿਰਫ ਕਾਗਜ਼ ਦੇ ਟੁਕੜੇ ਸਨ। ਸਾਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਸਾਡੇ ਨਾਲ ਇਹ ਕਿਉਂ ਤੇ ਕਿਵੇਂ ਵਾਪਰ ਗਿਆ। ਉਹਨਾਂ ਨੇ ਦੱਸਿਆ ਕਿ ਉਕਤ ਵਿਅਕਤੀ ਸਾਡੇ ਕੋਲੋਂ ਕੰਨਾਂ ਦੀਆਂ ਬਾਲੀਆਂ ਤੇ ਹੱਥਾਂ ਦੀਆਂ ਸੋਨੇ ਦੀਆਂ ਚੂੜੀਆਂ ਲੁੱਟ ਕੇ ਲੈ ਗਿਆ, ਜਿਸ ਦੀ ਕੀਮਤ ਲਗਭਗ 1,70,000 ਰੁਪਇਆ ਬਣਦੀ ਹੈ। ਇਸ ਸੰਬੰਧੀ ਗੱਲ ਕਰਦਿਆਂ ਪੀੜਤ ਪਰਿਵਾਰ ਦੀ ਬਜ਼ੁਰਗ ਔਰਤ ਬਿਮਲਾ ਦੇਵੀ ਨੇ ਇਹੀ ਗੱਲ ਦੁਹਰਾਉਂਦੇ ਹੋਏ ਕਿਹਾ ਕਿ ਸਾਨੂੰ ਕੁਝ ਨਹੀਂ ਪਤਾ ਕਿ ਉਸਨੇ ਸਾਨੂੰ ਕੀ ਕਿਹਾ ਤੇ ਸਾਡੇ ਕੋਲੋਂ ਗਹਿਣੇ ਕਿਵੇਂ ਲੁੱਟ ਲਏ। nurpurbedi ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਹਾਂਜੀ, ਨਾਮ?
ਬਿਮਲਾ ਜੀ।
ਹਾਂਜੀ, ਵੀ ਕੀ ਹੋਇਆ ਬੀਬੀ ਤੁਹਾਡੇ ਨਾਲ?
ਮੇਰੇ ਨਾਲ ਜੀ ਅਸੀਂ ਪਹਿਲਾਂ ਤਾਂ ਸਾਨੂੰ ਉੱਥੇ ਪਿੱਛੇ ਹੀ ਮਿਲਿਆ ਸੀਗਾ ਉਹ। ਫਿਰ ਅਸੀਂ ਗੱਲ ਤਾਂ ਇਹਨਾਂ ਨਾਲ ਕੀਤੀ ਵੈਸੇ ਇਹਨੇ, ਬਾਕੀ ਫਿਰ ਅਸੀਂ ਅੱਗੇ ਆ ਗਏ।
ਹਾਂਜੀ।
ਅੱਗੇ ਆ ਗਏ, ਉਹਨੇ ਝਾੜੀਆਂ ਜਿਹੇ 'ਚ ਨੂੰ ਸਾਨੂੰ ਖੜਾ ਕਰ ਲਿਆ।
ਝਾੜੀਆਂ 'ਚ ਖੜਾ ਕੀਤਾ ਤਾਂ ਉੱਥੇ ਫਿਰ ਉਹਨੇ ਇਹੀ ਬੋਲਦਾ ਰਿਹਾ ਕਿ ਉਹ ਬਾਬਾ ਹੈ, ਫਿਰ ਬੜਾ ਚੱਲਿਆ, ਮਤਲਬ ਚੜ੍ਹਿਆ ਵਾ ਬਾਬਾ ਬਹੁਤ, ਉਹ ਹੈ ਉਹਨੂੰ ਕਰਨੀ ਵਾਲਾ ਭਈ।
ਹਾਂਜੀ।
ਹਾਂਜੀ, ਫਿਰ ਉਹਨੇ ਸਾਨੂੰ ਪਤਾ ਨਹੀਂ ਐਦੀ ਗੱਲਾਂ ਦਾ ਵਿੱਚ ਮਤਲਬ ਉਹ ਸਾਨੂੰ।
ਕੀ ਕੀ ਸੀ ਬੀਬੀ ਤੁਹਾਡਾ?
ਮੇਰੇ ਕੋਲ ਚੂੜੀਆਂ ਸੀਗੀਆਂ।
ਹਾਂਜੀ।
ਹਾਂਜੀ, ਔਰ ਮੇਰੇ ਕੰਨਾਂ ਦੇ ਸੀਗੇ ਦੋ।
ਠੀਕ ਹੈ ਜੀ।
ਹਾਂਜੀ, ਫਿਰ ਉਹ ਮੈਂ ਆਪਣੇ ਆਪ ਹੀ ਆਪਣੇ ਹੱਥਾਂ 'ਚੋਂ ਪਹਿਲਾਂ ਚੂੜੀਆਂ ਕੱਢ ਕੇ ਉਹਦੀ ਅਖਬਾਰ 'ਚ ਰੱਖੀਆਂ, ਅਖਬਾਰ ਦਿੱਤੀ ਨਾ ਸਾਨੂੰ। ਫਿਰ ਉਹ ਆਪਣੇ ਆਪ ਹੀ, ਫਿਰ ਕੰਨਾਂ ਦੀਆਂ ਵੀ ਮੇਰੇ ਕੋਲ ਖੁੱਲ੍ਹ ਨਹੀਂ ਰਹੀਆਂ ਤੀਆਂ, ਬਲਕਿ ਬੜੇ ਜ਼ੋਰ ਨਾਲ ਖੋਲ੍ਹ ਕੇ ਉਹਨਾਂ ਨੂੰ ਦੇ ਦਿੱਤੀਆਂ। ਮੈਨੂੰ ਨਹੀਂ ਪਤਾ ਲੱਗਿਆ ਵੀ ਮੈਨੂੰ ਕੀ ਹੋਇਆ ਉਸ ਟਾਈਮ। ਮੇਰੀ ਆਵਾਜ਼ ਨਿਕਲੀ, ਸਾਡੀ ਦੋਨਾਂ ਦੀ ਆਵਾਜ਼ ਹੀ ਨਹੀਂ ਨਿਕਲੀ। ਪਤਾ ਨਹੀਂ ਉਹਨੇ ਕੀ ਸਾਨੂੰ ਦੇ ਦਿੱਤਾ, ਕੀ ਨਹੀਂ ਦਿੱਤਾ, ਸਾਨੂੰ ਕੁਛ ਪਤਾ ਨਹੀਂ ਲੱਗਿਆ ਜੀ।
ਠੀਕ।
ਹਾਂਜੀ।
ਕਿਆ ਨਾਮ ਹੈ ਜੀ?
ਬਲਵੀਰ ਸਿੰਘ ਸੰਧੀ।
ਹਾਂਜੀ, ਕਿਹੜਾ ਪਿੰਡ?
ਸਮੀਰੋਵਾਲ।
ਕੱਲ੍ਹ ਜਿਹੜੀ ਲੁੱਟ ਦੀ ਵਾਰਦਾਤ ਹੋਈ ਹੈ, ਉਹਦੇ ਸੰਬੰਧੀ ਥੋੜ੍ਹੀ ਜਾਣਕਾਰੀ ਦੇ ਦਿਓ।
ਹਾਂਜੀ, ਉਹ ਇਸ ਤਰ੍ਹਾਂ ਸੀ, ਕੱਲ੍ਹ ਅਸੀਂ ਮਾਰਕੀਟ ਗਏ ਸੀ ਜੀ।
ਹਾਂਜੀ।
ਕੁਛ ਕੱਪੜਾ ਲੈਣਾ ਸੀ ਪਜਾਮੇ ਕਮੀਜ਼ ਦਾ, ਉਹ ਲੈ ਕੇ ਜਦੋਂ ਅਸੀਂ ਆਏ ਹਾਂ, ਚੌਹਾਨ ਸਵੀਟ ਸ਼ਾਪ ਦੇ ਸਾਹਮਣੇ ਜਦੋਂ ਅਸੀਂ ਲੰਘੇ ਤਾਂ ਮੈਂ ਮੈਡਮ ਨੂੰ ਕਿਹਾ ਕਿ ਸਮੋਸੇ ਲੈਣੇ ਆ, ਕਹਿੰਦੇ ਲੈ ਲਓ। ਅਸੀਂ ਉੱਥੇ ਸਕੂਟਰ ਖੜ੍ਹਾ ਕਰਕੇ ਸਮੋਸੇ ਲਏ। ਸਮੋਸੇ ਲੈ ਕੇ ਜਦੋਂ ਅਸੀਂ ਚੱਲਣ ਲੱਗੇ, ਸਾਹਮਣੇ ਇੱਕ ਸੱਜਣ ਆਉਂਦਾ ਹੈ, ਸਫੈਦ ਕੱਪੜੇ ਪਹਿਨੇ ਹੋਏ ਆ ਉਹਨੇ, ਤੇ ਉਹ ਸਾਨੂੰ ਪੁੱਛਦਾ ਕਿ ਇੱਥੇ ਸ਼ਿਵ ਮੰਦਰ ਕਿੱਥੇ ਆ? ਮੈਂ ਥੋੜ੍ਹਾ ਜਿਹਾ ਦੇਖਦਾ ਤਾਂ ਉਹ ਇੰਨੀ ਦੇਰ ਨੂੰ ਕਹਿੰਦਾ ਕਿ ਉਹ ਨਵਾਂ ਬਣਦਾ ਹੈ। ਮੈਂ ਕਿਹਾ ਵੀ ਸਾਨੂੰ ਨਹੀਂ ਪਤਾ, ਤੂੰ ਇੱਥੇ ਕਿਸੇ ਦੇ ਪੁੱਛ ਲਓ। ਇੰਨੀ ਗੱਲ ਕਹਿ ਕੇ ਅਸੀਂ ਅੱਗੇ ਚੱਲ ਗਏ। ਟਾਂਡਾ ਹਸਪੀਟਲ ਤੋਂ ਅੱਗੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਪਿੱਛੋਂ ਇੱਕ ਮੋਟਰਸਾਈਕਲ ਤੇ ਮੀਆਂ ਬੀਬੀ, ਜਾਂ ਕਹਿ ਲਓ ਕਿ ਦੋ ਫੀਮੇਲ ਔਰ ਮੇਲ ਸੀਗੇ, ਉਹ ਮੋਟਰਸਾਈਕਲ ਤੇ ਸਾਨੂੰ ਬਰਾਬਰ ਆਏ ਤੇ ਸਾਨੂੰ ਉਹਨਾਂ ਨੇ ਕਿਹਾ ਕਿ ਅੰਕਲ ਜੀ, ਜਰਾ ਥੋੜ੍ਹੀ ਦੇਰ ਰੁਕਿਓ। ਕਿ ਉਹ ਅਸੀਂ ਰੁਕ ਗਏ। ਉਹ ਕਹਿੰਦਾ ਕਿ ਜਿਹੜਾ ਬੰਦਾ ਤੁਹਾਨੂੰ ਮਿਲਿਆ ਸੀ, ਉਹ ਤੁਹਾਨੂੰ ਕੀ ਪੁੱਛਦਾ ਸੀ? ਅਸੀਂ ਕਿਹਾ ਭਾਈ, ਉਹ ਤਾਂ ਸ਼ਿਵ ਮੰਦਰ ਬਾਰੇ ਪੁੱਛਦਾ ਸੀ, ਬਸ ਸਾਨੂੰ ਪਤਾ ਨਹੀਂ ਸੀ, ਅਸੀਂ ਅੱਗੇ ਆ ਗਏ। ਕਿ ਜੀ ਉਹ ਕਹਿਣ ਲੱਗਿਆ ਕਿ ਉਹ ਤਾਂ ਜੀ ਬਹੁਤ ਕਰਨੀ ਵਾਲਾ ਹੈ, ਅੱਜ ਤਾਂ ਉਹਨੇ ਕੱਪੜੇ ਪਾਏ ਆ, ਉਹ ਤਾਂ ਨੰਗਾ ਰਹਿੰਦਾ ਹੈ ਹਮੇਸ਼ਾ। ਇਹ ਸਾਨੂੰ ਮਿਲਿਆ ਸੀ ਅਨੰਦਪੁਰ ਕੇਸਗੜ੍ਹ ਗੁਰਦੁਆਰੇ ਦੇ ਬਾਹਰ, ਕਹਿਣ ਲੱਗਿਆ ਕਿ ਤੁਹਾਡੀ ਮਾਂ ਦੀਆਂ ਅੱਖਾਂ ਨਜ਼ਰ ਘੱਟ ਹੈਗੀ, ਮੈਂ ਠੀਕ ਕਰ ਦਿੰਦਾ। ਤੇ ਅਸੀਂ ਕਿਹਾ ਕਰ ਦੇ। ਉਹ ਕਹਿੰਦਾ ਅੱਖਾਂ ਬੰਦ ਕਰਕੇ ਉੱਧਰ ਨੂੰ ਮੂੰਹ ਘੁਮਾਇਆ, ਵਾਪਸ ਖੁਲਵਾਇਆ, ਅੱਖਾਂ ਠੀਕ ਹੋ ਗਈਆਂ। ਤੇ ਇਹਨੇ ਕਿਹਾ ਸੀ ਕਿ ਕਿਸੇ ਨੂੰ ਦੱਸਿਓ ਨਾ। ਅੱਛਾ, ਇੰਨੀ ਦੇਰ ਨੂੰ ਉਹ ਬੰਦਾ ਜਿਹੜਾ ਪਹਿਲੇ ਸਾਨੂੰ ਮਿਲਿਆ ਸੀ, ਉਹੀ ਸਾਹਮਣਿਓਂ ਪੈਦਲ ਆਉਂਦਾ ਸਾਡੇ ਸਕੂਟਰ ਕੋਲ ਆ ਗਿਆ ਤੇ ਉਹ ਉਹਨੂੰ, ਮਤਲਬ ਉਹਨੂੰ ਡਾਂਟਣ ਲੱਗ ਗਿਆ ਕਿ ਤੈਨੂੰ ਕਿਹਾ ਸੀ ਕਿ ਇਹ ਆਪਣੀ ਕਰਾਮਾਤ ਕਿਸੇ ਨੂੰ ਦੱਸੀ ਨਾ, ਤੂੰ ਦੱਸ ਦਿੱਤੀ, ਹੁਣ ਵੀ ਤੇਰੀ ਮਾਂ ਦੀਆਂ ਅੱਖਾਂ ਤਾਂ ਹੀ ਠੀਕ ਨਹੀਂ ਹੋਈਆਂ। ਇਸ ਤੋਂ ਬਾਅਦ ਫਿਰ ਉਹ ਸਾਨੂੰ ਕੋਈ ਪਤਾ ਨਹੀਂ ਜੀ ਉਹਨੇ ਕੀ ਕੀਤਾ, ਕੀ ਨਹੀਂ ਕੀਤਾ। ਬਸ ਉਹਨੇ ਦੋ ਕਾਗਜ਼ ਦੇ ਪੀਸ ਦਿੱਤੇ। ਉਹ ਕਹਿੰਦਾ ਜੀ ਉਹਨਾਂ ਜੋੜੀ ਨੂੰ ਵੀ ਕਿਹਾ ਉਹਨਾਂ ਨੇ ਕਿ ਤੁਸੀਂ ਵੀ ਇਹਦੇ ਜੇਵਰ ਖੋਲ੍ਹ ਕੇ ਰੱਖ ਦਿਓ, ਤੁਸੀਂ ਵੀ ਰੱਖ ਦਿਓ।
ਇਹਨਾਂ ਨੇ ਰੱਖੇ, ਆਪਣੇ ਆਪ ਖੋਲ ਕੇ ਰੱਖੇ ਔਰ ਮੈਂ ਉੱਥੇ ਸੀਗਾ, ਮੈਂ ਬਿਲਕੁਲ ਦੇਖ ਰਿਹਾ ਪਰ ਮੈਂ ਬੋਲ ਨਹੀਂ ਵੀ ਪਾ ਰਿਹਾ। ਮੇਰੀ ਹਿੰਮਤ ਇੰਨੀ ਨਹੀਂ ਹੈ ਕਿ ਮੈਂ ਇਹ ਬੋਲਾਂ ਕਿ ਕੁਝ ਬੋਲਾਂ, ਨਹੀਂ ਬੋਲ ਪਾਇਆ ਮੈਂ। ਔਰ ਉਸ ਤੋਂ ਬਾਅਦ ਉਹਨਾਂ ਸਾਡੇ ਕੋਲੋਂ ਲਿਫਾਫਾ ਉਹਨਾਂ ਦਾ ਉਹਨਾਂ ਨੂੰ ਵਾਪਸ ਕਰ ਦਿੱਤਾ ਤੇ ਸਾਡੇ ਵਾਲਾ ਲੈ ਕੇ ਇੱਕ ਰੁਮਾਲ 'ਚ ਬੰਨਿਆ ਉਹਨੇ, ਰੁਮਾਲ 'ਚ ਬੰਨ੍ਹ ਕੇ ਸਾਨੂੰ ਦਿੱਤਾ ਹੈ। ਉਹਦੇ ਵਿੱਚ ਹੀ ਉਹ ਕੁਛ ਉਹਨੇ ਆਪਣਾ ਕੁਛ ਕੀਤਾ, ਜੋ ਵੀ ਕੀਤਾ। ਜਦ ਘਰੇ ਆਏ ਹੈ, ਘਰ ਆ ਕੇ ਅਸੀਂ ਉਹ ਖੋਲ੍ਹਿਆ, ਉਹਨੇ ਕਿਹਾ ਸੀ ਕਿ ਘਰ ਜਾ ਕੇ ਖੋਲ੍ਹਣਾ। ਖੋਲ੍ਹਿਆ ਤਾਂ ਉਹ ਖਾਲੀ, ਉਹਦੇ ਚੋਂ ਕਾਗਜ਼ ਰੱਦੀ ਨਿਕਲੀ ਰੁਮਾਲ ਦੇ ਵਿੱਚੋਂ। ਉਹਨਾਂ ਦੀ ਇੱਕ ਤਾਂ ਜੀ ਕੰਨਾਂ ਦੀਆਂ ਇਹ ਵਾਲੀਆਂ ਹੈਗੀਆਂ, ਇਹ ਬੈਂਗਲ ਹੈ ਤੇ ਉਹ ਲਗਭਗ 160 170 ਦੇ ਆਸ-ਪਾਸ ਉਹਦੀ ਕੀਮਤ ਹੈ।
ਲੱਖ?
ਹਾਂਜੀ।
1 ਲੱਖ?
1,70,000 ਰੁਪਇਆ।
ਦੇ।